Vasda Punjab ਦੇਖਦੇ ਸਾਰੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਕੈਨੇਡੀਅਨ ਨਿਊਜ਼ ਬੁਲੇਟਿਨ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ ਇੱਕ ਵਾਰ ਫਿਰ ਮੈਂ ਪ੍ਰਾਚੀ ਸੈਣੀ। ਸਤਿ ਸ਼੍ਰੀ ਅਕਾਲ। ਅੱਜ ਦਾ ਸਾਡਾ Canadian News Bulletin has been sponsored and brought to you by Royal LePage Noralta Real Estate Edmonton ਤੋਂ ਪਵਨ ਬਦੇਸ਼ਾ realtor and co-sponsored by Manjeet Deol, realtor from Calgary. ਅੱਜ ਦੇ ਸਾਡੇ ਨਿਊਜ਼ ਬੁਲੇਟਿਨ ਦੇ ਵਿੱਚ ਵਿਸਥਾਰਪੂਰਵਕ ਚਰਚਾ ਕਰਾਂਗੇ ਇਹਨਾਂ ਮੁੱਦਿਆਂ ਦੇ ਉੱਤੇ, ਜਿਸ ਦੇ ਵਿੱਚ ਸਭ ਤੋਂ ਪਹਿਲਾ ਮੁੱਦੇ ਦੇ ਵਿੱਚ USA ਨੇ ਇੱਕ ਵਾਰ ਫਿਰ ਕੈਨੇਡਾ ਤੇ ਉਂਗਲ ਚੱਕੀ ਅਤੇ ਲਗਾਏ ਨੇ ਬੜੇ ਭਾਰੀ ਇਲਜ਼ਾਮ। ਦੱਸਾਂਗੇ ਤੁਹਾਨੂੰ ਖਬਰ ਦੇ ਵਿੱਚ। ਉਸ ਤੋਂ ਅਗਲੀ ਖਬਰ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਵੇਂ RCMP officer, ਯਾਨੀ ਕਿ ਦੇਸ਼ ਦੇ ਪੁਲਿਸ RCMP officers ਬਹੁਤ ਜ਼ਿਆਦਾ ਹੀ ਵੱਡੇ ਅੰਕੜਿਆਂ ਤੇ ਹੁਣ ਬਿਮਾਰ ਹੋ ਕੇ ਛੁੱਟੀ ਲੈ ਰਹੇ ਨੇ, ਯਾਨੀ ਕਿ ਸਿਕ ਲੀਵ ਤੇ ਨੇ, ਅਤੇ ਜਿਹੜੇ ਅੰਕੜੇ ਸਿਕ ਲੀਵ ਤੇ ਜਾ ਰਹੇ ਆਫੀਸਰਸ ਦੇ ਸਾਹਮਣੇ ਆਏ ਨੇ, ਉਹ ਕਾਫੀ ਹੈਰਾਨਜਨਕ ਵੀ ਨੇ ਅਤੇ ਇਸ ਦੇ ਨਾਲ ਹੀ ਦੇਸ਼ ਦੀ ਸਿਕਿਉਰਿਟੀ ਤੇ ਵੀ ਇੱਕ ਬਹੁਤ ਵੱਡਾ ਸਵਾਲ ਪੈਦਾ ਹੁੰਦਾ ਹੈ। ਅਗਲੀ ਖਬਰ ਦੇ ਵਿੱਚ ਦੱਸਾਂਗੇ ਕਿ ਕਿਵੇਂ ਐਲਬਰਟਾ ਦੇ ਮਿਨਿਸਟਰਾਂ ਤੇ ਇੱਕ ਵਾਰ ਫਿਰ ਉਹਨਾਂ ਦਾ ਜਿਹੜਾ ਖਤਰਾ ਹੈ ਉਹਨਾਂ ਲਈ ਵੱਧ ਗਿਆ ਆ, ਕਿਉਂਕਿ ਹੁਣ ਉਹਨਾਂ ਤੋਂ ਫਿਰ ਮੰਗੀ ਜਾਊਗੀ ਉਹਨਾਂ ਦੇ ਵੱਲੋਂ ਕੀਤੇ ਇੱਕ ਇੱਕ ਖਰਚੇ ਦੀ ਰਿਸੀਪਟ, ਯਾਨੀ ਕਿ ਜਿਹੜੇ ਹੋਟਲ 'ਚ ਰੁਕੇ, ਕਿੱਥੇ ਗਏ, ਕਿਉਂ ਗਏ, ਹਰ ਇੱਕ ਚੀਜ਼ ਦਾ ਫਿਰ ਤੋਂ ਖੁੱਲ੍ਹ ਕੇ ਹਿਸਾਬ ਦੇਣਾ ਪਊਗਾ ਐਲਬਰਟਾ ਦੇ ਲੀਡਰਾਂ ਨੂੰ, ਕਿਉਂਕਿ ਇੱਕ ਵਾਪਸ ਪੁਰਾਣਾ ਬਿੱਲ ਫਿਰ ਤੋਂ ਲਾਗੂ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਕਿਹੜੇ ਹੋਟਲ ਵਿੱਚ ਰੁਕੇ, ਹੋਟਲ ਦਾ ਨਾਮ ਵੀ ਹੁਣ ਦੱਸਣਾ ਪਊਗਾ। ਇਸ ਦੇ ਉੱਪਰ ਵੀ ਵਿਸਥਾਰਪੂਰਵਕ ਚਰਚਾ ਕਰਾਂਗੇ ਅਤੇ ਅਖੀਰਲੀ ਖਬਰ ਦੇ ਵਿੱਚ ਦੱਸਾਂਗੇ ਕਿ ਕਿਵੇਂ ਮੌਂਟਰੀਅਲ ਦੇ ਇੱਕ ਬੱਚੇ ਨੇ ਬਹੁਤ ਵੱਡਾ ਟੈਰਰਿਸਟ ਅਟੈਕ ਪਲਾਨ ਕਰਨ ਦੀ ਸਾਜ਼ਿਸ਼ ਕੀਤੀ ਸੀ ਇਸ ਇਰਾਨੀਆਂ ਦੇ ਨਾਲ ਮਿਲ ਕੇ, ਤੇ ਉਸ ਦੇ ਲਈ ਤੁਹਾਨੂੰ ਜੁੜੇ ਰਹਿਣਾ ਪਊਗਾ ਅੱਜ ਦੇ ਨਿਊਜ਼ ਬੁਲੇਟਿਨ ਦੇ ਨਾਲ। ਸ਼ੁਰੂਆਤ ਕਰਦੇ ਹਾਂ ਅੱਜ ਦੇ ਨਿਊਜ਼ ਬੁਲੇਟਿਨ ਦੀ, ਜਿਹਦੇ ਵਿੱਚ ਦੱਸਾਂਗੇ ਕਿ ਕਿਵੇਂ USA ਨੇ ਇੱਕ ਵਾਰ ਫਿਰ ਕੈਨੇਡਾ ਦੇ ਉੱਪਰ ਉਂਗਲ ਚੱਕੀ ਹੈ ਤੇ ਕਿਵੇਂ ਦੋਵਾਂ ਦੇਸ਼ਾਂ ਲਈ ਇੱਕ ਦੂਜੇ ਦੇ ਵਿਰੁੱਧ ਨਫ਼ਰਤ ਵੀ ਤੇ ਮੁਸ਼ਕਲਾਂ ਵੀ ਵੱਧ ਗਈਆਂ ਨੇ। ਯੂਨਾਈਟਿਡ ਸਟੇਟਸ ਆਫ ਅਮਰੀਕਾ ਨੇ ਇੱਕ ਕੈਨੇਡੀਅਨ ਜੱਜ ਅਤੇ ਤਿੰਨ ਹੋਰ ਜੱਜਾਂ ਤੇ ਪਾਬੰਦੀਆਂ, ਯਾਨੀ ਕਿ ਸੈਂਕਸ਼ਨ ਲਗਾਏ ਹਨ, ਜੋ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ICC ਦੇ ਵਿੱਚ ਬਹਿੰਦੇ ਸੀਗੇ, ਇਹ ਕਹਿੰਦੇ ਹੋਏ ਕਿ ਉਹਨਾਂ ਨੇ ਅਫਗਾਨਿਸਤਾਨ ਵਿੱਚ ਅਮਰੀਕੀ ਆਫੀਸਰਸ ਤੇ ICC ਜਾਂਚ ਨੂੰ ਅਧਿਕਾਰਿਤ ਕੀਤਾ ਹੈ ਦੇਸ਼ ਤੋਂ ਬਿਨਾਂ ਮਨਜ਼ੂਰੀ, ਯਾਨੀ ਕਿ USA ਤੋਂ ਮਨਜ਼ੂਰੀ ਲਏ ਬਿਨਾਂ। US state department ਨੇ 20 ਅਗਸਤ ਦੇ ਇੱਕ ਬਿਆਨ ਦੇ ਵਿੱਚ ਮੀਡੀਆ ਨੂੰ ਦੱਸਿਆ ਕਿ ਜੱਜ ਕਿੰਬਰਲੀ ਪ੍ਰੋਸਟ ਨੂੰ 2003 ਤੋਂ ਅਫਗਾਨਿਸਤਾਨ ਵਿੱਚ ਅਮਰੀਕੀ ਸੈਨਿਕਾਂ ਦੁਆਰਾ ਕੀਤੇ ਗਏ ਸੰਭਾਵੀ ਕਥਿਤ ਯੁੱਧ ਅਪਰਾਧਾਂ, ਯਾਨੀ ਕਿ ਵਾਰ ਕ੍ਰਾਈਮਸ, ਅਤੇ ਮਨੁੱਖਤਾ ਵਿਰੁੱਧ ਅਪਰਾਧ, ਯਾਨੀ ਕਿ ਕ੍ਰਾਈਮਜ਼ ਅਗੇਂਸਟ ਹਿਊਮੈਨਿਟੀ ਦੀ ICC ਜਾਂਚ ਨੂੰ ਅਧਿਕਾਰਿਤ ਕਰਨ ਤੋਂ ਬਾਅਦ ਮਨਜ਼ੂਰੀ ਦਿੱਤੀ ਗਈ ਸੀਗੀ ਕਿ ਉਹ ਇਸ ਤੇ ਹੋਰ ਜਾਂਚ ਕਰਕੇ ਦੱਸਣ ਕਿ ਕੀ ਕੀਤਾ ਜਾ ਸਕਦਾ ਹੈ। ICC ਦੇ ਅਪੀਲ ਚੈਂਬਰ ਨੇ ਮਾਰਚ 2020 ਵਿੱਚ ਜਾਂਚ ਨੂੰ ਅਧਿਕਾਰਿਤ ਕਰਨ ਦਾ ਸਰਬਸੰਮਤੀ ਦੇ ਨਾਲ ਫੈਸਲਾ ਲੈ ਲਿਆ। ਜਿਹੜੀ ਜੱਜ ਕਿੰਬਰਲੀ ਪ੍ਰੋਸਟ ਹੈਗੀ ਹੈ ਜੀ, ਉਹ ਪਹਿਲਾਂ 2018 ਵਿੱਚ ICC ਜੱਜ ਵਜੋਂ ਨਿਯੁਕਤ ਕੀਤੇ ਜਾਣ ਤੋਂ ਵੀ ਪਹਿਲਾਂ 2 ਸਾਲਾਂ ਦੇ ਟਰਮ ਲਈ ICC ਦੇ ਪ੍ਰਧਾਨ ਲਈ ਕੈਨੇਡੀਅਨ ਡਿਪਾਰਟਮੈਂਟ ਆਫ ਜਸਟਿਸ ਅਤੇ ਦ ਚੀਫ ਦੇ ਕੈਬਨਿਟ ਨਾਲ ਸੇਵਾ ਨਿਭਾ ਚੁੱਕੇ ਹਨ। ਅਮਰੀਕਾ ਨੇ ਫਰਾਂਸ ਦੇ ICC ਜੱਜ ਨਿਕੋਲਸ ਗੈਲੋ, ਫਿਜੀ ਦੇ ਨਜ਼ਹਾਤ ਸ਼ਮੀਮ ਖਾਨ ਅਤੇ ਸੈਨੇਗਲ ਦੇ ਮਾਮੇ ਮੰਡਾਈਏ ਨਯਾਂਗ ਤੇ ਵੀ ਸੈਂਕਸ਼ਨ ਲਗਾਏ ਨੇ। ਉਹਨਾਂ ਨੇ ਕਿਹਾ ਕਿ US Secretary of State Marco Rubio ਨੇ ਇਸ ਚੀਜ਼ ਤੇ ਬਿਆਨ ਦਿੱਤਾ ਅੱਜ ਮੀਡੀਆ ਨੂੰ ਤੇ ਕਿਹਾ ਕਿ ਇਹਨਾਂ ਚਾਰ ਜੱਜਾਂ ਨੇ, ਕਿੰਬਰਲੀ ਪ੍ਰੋਸਟ ਦੇ ਨਾਲ ਇਹਨਾਂ ਚਾਰ ਜੱਜਾਂ ਨੇ ਕਿਸੇ ਵੀ ਦੇਸ਼ ਦੀ ਸੰਮਤੀ ਤੋਂ ਬਿਨਾਂ, ਸਹਿਮਤੀ ਤੋਂ ਬਿਨਾਂ ਅਮਰੀਕਾ ਜਾਂ ਇਜ਼ਰਾਈਲ ਦੇ ਨਾਗਰਿਕਾਂ ਦੀ ਜਾਂਚ, ਗ੍ਰਿਫਤਾਰੀ, ਹਿਰਾਸਤ ਵਿੱਚ ਲੈਣ ਜਾਂ ਇਹਨਾਂ ਵਰਗੇ ਮੁੱਦਿਆਂ ਨੂੰ ਅੱਗੇ ਵਧਾਇਆ ਅਤੇ USA ਤੋਂ ਵੀ ਇਸ ਚੀਜ਼ ਤੇ ਕੋਈ ਉਹਨਾਂ ਦੀ ਅਰਜ਼ੀ ਨਹੀਂ, ਨਾ ਹੀ ਉਹਨਾਂ ਨੂੰ ਕੋਈ ਅਰਜ਼ੀ ਪਾਈ ਗਈ, ਨਾ ਹੀ ਉਹਨਾਂ ਤੋਂ ਕੋਈ ਵੀ ਸਹਿਮਤੀ ਲਈ ਗਈ। ਰੂਬੀਓ ਨੇ ICC ਤੇ ਰਾਜਨੀਤੀਕਰਨ ਯਾਨੀ ਕਿ ਪੋਲਿਟਿਸਾਈਜੇਸ਼ਨ ਅਤੇ ਸ਼ਕਤੀ ਦੀ ਦੁਰਵਰਤੋਂ ਨਾਲ ਹੀ US national ਸੋਵਰੇਨਿਟੀ ਲਈ ਡਿਸਰਿਗਾਰਡ ਅਤੇ ਨਾਜਾਇਜ਼ ਨਿਆਂਇਕ ਹੱਦਬੰਦੀ ਦਾ ਵੀ ਦੋਸ਼ ਲਗਾਇਆ। ਰੂਬੀਓ ਨੇ ਅੱਗੇ ਕਿਹਾ ਕਿ ਅਮਰੀਕੀ ਸਰਕਾਰ ਆਪਣੇ ਸੈਨਿਕਾਂ ਅਤੇ ਸਹਿਯੋਗੀਆਂ ਨੂੰ ICC ਦੀਆਂ ਨਾਜਾਇਜ਼ ਅਤੇ ਬੇਬੁਨਿਆਦ ਕਾਰਵਾਈਆਂ ਤੋਂ ਬਚਾਉਣ ਲਈ ਜ਼ਰੂਰੀ ਸਾਰੇ ਕਦਮ ਚੁੱਕੂਗੀ। ਉਹਨਾਂ ਨੇ ਕਿਹਾ ਕਿ USA ICC ਦੇ ਕਿਸੇ ਵੀ ਫੈਸਲੇ ਤੇ ਹਾਮੀ ਨਹੀਂ ਭਰੂਗੀ। ਤੁਹਾਨੂੰ ਮੈਂ ਹੁਣ ਦੱਸਦੀ ਹਾਂ ਕਿ ICC ਅਸਲ ਵਿੱਚ ਸ਼ੁਰੂ ਕਦੋਂ ਹੋਇਆ। 2002 ਵਿੱਚ ਸਥਾਪਿਤ ICC ਕੋਲ ਦੇਸ਼ਾਂ ਦੇ ਵਿਰੁੱਧ ਜੈਨੋਸਾਈਡ, ਕ੍ਰਾਈਮਜ਼ ਅਗੇਂਸਟ ਹਿਊਮੈਨਿਟੀ ਅਤੇ ਵਾਰ ਕ੍ਰਾਈਮ ਅਗੇਂਸਟ ਕੰਟਰੀ ਦਾ ਮੁਕੱਦਮਾ ਚਲਾਉਣ ਦਾ ਅੰਤਰਰਾਸ਼ਟਰੀ ਅਧਿਕਾਰ ਖੇਤਰ ਹੈ। ਯਾਨੀ ਕਿ ਇਹਨਾਂ ਸਾਰੇ ਮੁੱਦਿਆਂ ਤੇ ਇਹਨਾਂ ਕੋਲ ਇੱਕ ਜੱਜਮੈਂਟ ਪਾਸ ਕਰਨ ਦਾ ਇੱਕ ਹੱਕ ਵੀ ਹੈਗਾ, ਜਾਂ ਜੇਕਰ ਯੂਨਾਈਟਿਡ ਨੇਸ਼ਨਜ਼ ਸਿਕਿਉਰਿਟੀ ਕਾਉਂਸਲ ਦੁਆਰਾ ਉਹਨਾਂ ਨੂੰ ਕੋਈ ਵੀ ਸਥਿਤੀ ਭੇਜੀ ਜਾਂਦੀ ਹੈ ਤਾਂ ਉਹਦੇ ਤੇ ਜਾਂਚ ਕਰਕੇ ਫੈਸਲਾ ਸੁਣਾਉਂਦੇ ਨੇ। ICC ਨੇ ਗਾਜ਼ਾ ਸਟ੍ਰਿਪ ਵਿੱਚ ਹਮਾਸ ਵਿਰੁੱਧ ਆਪਣੀ ਜੰਗ ਵਿੱਚ ਇਜ਼ਰਾਈਲ ਦੀਆਂ ਕਾਰਵਾਈਆਂ ਅਤੇ ਪੱਛਮੀ ਕੰਢੇ ਯਾਨੀ ਕਿ ਵੈਸਟ ਐਂਡ ਵਿੱਚ ਆਪਣੀਆਂ ਕਾਰਵਾਈਆਂ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਨਵੰਬਰ 2024 ਵਿੱਚ ਕਿਹਾ ਸੀ ਕਿ ਕੈਨੇਡਾ ਨੇਤਨਯਾਹੂ ਅਤੇ ਗੈਲੰਟ ਲਈ ਜਾਰੀ ਕੀਤੇ ਗਏ ICC ਗ੍ਰਿਫਤਾਰੀ ਵਾਰੰਟ ਦੀ ਪਾਲਣਾ ਕਰੇਗਾ, ਇਹ ਕਹਿੰਦੇ ਹੋਏ ਕਿ ਕੈਨੇਡਾ ICC ਦਾ ਫਾਊਂਡਿੰਗ ਮੈਂਬਰ ਹੈ ਅਤੇ ਅੰਤਰਰਾਸ਼ਟਰੀ ਅਦਾਲਤਾਂ ਦੇ ਸਾਰੇ ਨਿਯਮਾਂ ਅਤੇ ਫੈਸਲਿਆਂ ਦੀ ਪਾਲਣਾ ਕਰੇਗਾ। ਫਿਲਹਾਲ ਸਾਡੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਸ ਚੀਜ਼ ਤੇ ਕੋਈ ਬਿਆਨ ਨਹੀਂ ਦਿੱਤਾ ਕਿ ਉਹ ICC ਦੇ ਵਾਰੰਟਾਂ ਦੀ ਪਾਲਣਾ ਕਰਨਗੇ ਕਿ ਨਹੀਂ। ਦੱਸ ਦਈਏ, ਡੋਨਲਡ ਟਰੰਪ ICC ਦੀ ਜਾਂਚਾਂ ਨੂੰ ਹਮੇਸ਼ਾ ਨਕਾਰਦੇ ਆਏ ਨੇ। ਉਹਨਾਂ ਨੇ ਕਿਹਾ ਹੈ ਕਿ ICC ਦਾ ਯੂਨਾਈਟਿਡ ਸਟੇਟਸ ਅਤੇ ਇਜ਼ਰਾਈਲ ਤੇ ਕੋਈ ਜੁਰਿਸਡਿਕਸ਼ਨ ਨਹੀਂ ਹੋਊਗਾ, ਕਿਉਂਕਿ ਉਹਨਾਂ ਨੂੰ ਡਰ ਹੈ, ਦੱਸਿਆ ਜਾ ਰਿਹਾ ਹੈ ਜਨਤਾ ਦੇ ਹਿਸਾਬ ਨਾਲ ਵੀ ਡੋਨਲਡ ਟਰੰਪ ਨੂੰ ਇਸ ਚੀਜ਼ ਦਾ ਡਰ ਹੈ ਕਿ ਇਸ ਦੇ ਨਾਲ ਟਰੰਪ ਅਤੇ ਕਾਫੀ ਉਹਨਾਂ ਦੀ ਪਾਰਟੀ ਦੇ ਹੋਰ ਰਿਪਬਲਿਕਨਸ ਲਈ ਵੀ ਵਾਰੰਟ ਜਾਰੀ ਕੀਤੇ ਜਾ ਸਕਦੇ ਨੇ।
ਅਗਲੀ ਖਬਰ ਦੇ ਵਿੱਚ ਗੱਲ ਕਰਾਂਗੇ ਕਿ ਕਿਵੇਂ ਬਹੁਤ ਸਾਰੇ ਅਤੇ ਕਹਿ ਸਕਦੇ ਹਾਂ ਕਿ ਕਾਫੀ ਇੱਕ ਉੱਚ ਪੱਧਰ ਤੇ RCMP ਦੇ ਆਫੀਸਰ ਇਸ ਟਾਈਮ ਸਿਕ ਲੀਵ ਤੇ ਹੈਗੇ ਨੇ, ਜਿਹਦੇ ਕਰਕੇ ਇੱਕ ਤਾਂ ਦੇਸ਼ ਦੀ ਸੁਰੱਖਿਆ ਨੂੰ ਵੀ ਖਤਰਾ ਹੋ ਰਿਹਾ ਹੈ, ਉੱਤੋਂ ਇਹਨਾਂ ਦੀ ਸੈਲਰੀਜ਼ ਤੇ ਵੀ ਆਵਾਜ਼ ਚੱਕੀ ਜਾ ਰਹੀ ਹੈ। ਇੱਕ ਨਵੀਂ ਰਿਪੋਰਟ ਦੇ ਅਨੁਸਾਰ ਲੰਬੇ ਸਮੇਂ ਤੋਂ ਆਫ ਡਿਊਟੀ ਬਿਮਾਰੀ ਛੁੱਟੀ, ਯਾਨੀ ਆਫ ਡਿਊਟੀ ਸਿਕ ਲੀਵ ਤੇ RCMP officers ਦੀ ਗਿਣਤੀ ਹੁਣ ਤੱਕ ਦੇ ਸਭ ਤੋਂ ਉੱਚ ਪੱਧਰ ਤੇ ਪਹੁੰਚ ਗਈ ਹੈ ਅਤੇ ਇਹ ਫਰੰਟਲਾਈਨ ਆਫੀਸਰਸ ਅਤੇ ਸੰਗਠਨ ਦੇ ਅੰਦਰ ਸੀਨੀਅਰ ਲੀਡਰਸ਼ਿਪ ਲਈ ਇੱਕ ਚਿੰਤਾ ਦਾ ਵਿਸ਼ਾ ਬਣਦੀ ਜਾ ਰਹੀ ਹੈ। ਮੈਨੇਜਮੈਂਟ ਐਡਵਾਈਜ਼ਰੀ ਬੋਰਡ ਯਾਨੀ MAB, ਜੋ RCMP commissioner ਨੂੰ ਸਲਾਹ ਦਿੰਦੀ ਹੈ, ਉਹਨਾਂ ਨਾਲ ਕੰਸਲਟ ਕਰਦੀ ਹੈ, ਨੇ ਮਈ ਦੀ ਇੱਕ ਰਿਪੋਰਟ ਵਿੱਚ ਕਿਹਾ ਕਿ ਲੰਬੇ ਸਮੇਂ ਤੋਂ ਆਫ ਡਿਊਟੀ ਬਿਮਾਰੀ ਛੁੱਟੀ, ਜਿਹਨੂੰ ਇੰਗਲਿਸ਼ ਦੇ ਵਿੱਚ long term off duty sick leave LTODSL ਕਹਿ ਦਿੰਦੇ ਨੇ, RCMP ਦਾ ਸਾਹਮਣਾ ਕਰਨ ਵਾਲੇ ਸਭ ਤੋਂ ਮਹੱਤਵਪੂਰਨ ਮੁੱਦਿਆਂ ਦੇ ਵਿੱਚੋਂ ਇਸ ਟਾਈਮ ਤੇ ਇੱਕ ਬਣੀ ਹੋਈ ਹੈ, ਕਿਉਂਕਿ ਇਹ ਆਰਗੇਨਾਈਜੇਸ਼ਨ ਦੇ ਆਪਰੇਸ਼ਨਲ, ਫਾਈਨੈਂਸ਼ੀਅਲ ਅਤੇ ਰੈਪਿਊਟੇਸ਼ਨਲ ਦੇ ਪਹਿਲੂਆਂ ਨੂੰ ਪ੍ਰਭਾਵਿਤ ਕਰਦੀ ਹੈ। ਰਿਪੋਰਟ ਵਿੱਚ ਪਾਇਆ ਗਿਆ ਹੈ ਕਿ LTODSL ਤੇ RCMP ਮੈਂਬਰਾਂ ਦੀ ਗਿਣਤੀ 2010 ਤੋਂ 2024 ਤੱਕ ਕਾਫੀ ਵਧੀ ਹੈ। ਘਟਨਾ ਦਰ ਹਰ 1000 ਨਿਯਮਤ ਮੈਂਬਰਾਂ ਵਿੱਚ 28.5 ਘਟਨਾਵਾਂ ਤੋਂ ਵੱਧ ਕੇ 1000 ਮੈਂਬਰਾਂ ਵਿੱਚੋਂ 81 ਹੋ ਗਈ ਹੈ, ਯਾਨੀ ਕਿ 180% ਦਾ ਵਾਧਾ ਹੋਇਆ ਹੈ ਆਫੀਸਰਾਂ ਦੇ ਵਿੱਚ ਜਿਹੜੇ ਕਿ ਆਪਣੀ ਲੌਂਗ ਛੁੱਟੀ ਲੈਂਦੇ ਨੇ ਸਿਕ ਲੀਵ ਲਈ। ਰਿਪੋਰਟ ਵਿੱਚ ਇਹ ਵੀ ਪਾਇਆ ਗਿਆ ਹੈ ਕਿ 2025 ਦੀ ਸ਼ੁਰੂਆਤ ਦੇ ਵਿੱਚ LTODSL ਤੇ 1413 RCMP ਨਿਯਮਿਤ ਮੈਂਬਰ ਸਨ, ਜੋ ਕਿ ਫੋਰਸ ਦਾ 7% ਦਰਸਾਉਂਦਾ ਹੈ। ਇਹਨਾਂ ਵਿੱਚੋਂ 580 ਮੈਂਬਰ 1 ਸਾਲ ਜਾਂ ਇਸ ਤੋਂ ਵੱਧ ਸਮੇਂ ਲਈ ਬਿਮਾਰੀ ਦੀ ਛੁੱਟੀ ਤੇ ਸਨ, ਜਦੋਂ ਕਿ 240 2 ਸਾਲ ਜਾਂ ਇਸ ਤੋਂ ਵੱਧ ਸਮੇਂ ਲਈ ਬਿਮਾਰੀ ਦੀ ਛੁੱਟੀ ਤੇ ਚੱਲ ਗਏ ਸਨ। LTODSL ਮਾਮਲਿਆਂ ਵਿੱਚ ਵਾਧਾ ਵਿਅਕਤੀਗਤ ਪੱਧਰ ਤੇ ਤੰਦਰੁਸਤੀ ਦੀ ਚਿੰਤਾ ਦਾ ਖੇਤਰ ਪੇਸ਼ ਕਰਦਾ ਹੈ ਅਤੇ ਆਰਗੇਨਾਈਜੇਸ਼ਨਲ ਪੱਧਰ ਤੇ ਮਹੱਤਵਪੂਰਨ ਸੰਚਾਲਨ ਚੁਣੌਤੀਆਂ ਵੀ ਪੈਦਾ ਕਰਦਾ ਹੈ ਅਤੇ ਰਿਪੋਰਟ ਦੇ ਅਨੁਸਾਰ ਕੈਨੇਡਾ ਵਿੱਚ ਜਨਤਕ ਸੁਰੱਖਿਆ ਨੂੰ ਪ੍ਰਭਾਵਿਤ ਕਰਨ ਦੀ ਸੰਭਾਵਨਾ ਕਾਫੀ ਵੱਧਦੀ ਜਾ ਰਹੀ ਹੈ। ਇਸ ਨੇ ਇਹ ਵੀ ਨੋਟ ਕੀਤਾ ਹੈ ਕਿ ਇਸ ਨੇ ਇਸ ਸਾਲ ਮਹੱਤਵਪੂਰਨ ਸੰਬੰਧਿਤ ਵਿੱਤੀ ਖਰਚੇ ਵੀ ਵਧਾਏ ਹਨ, ਜਿਸ ਵਿੱਚ LTODSL ਲਈ ਘੱਟੋ ਘੱਟ ਤਨਖਾਹ ਦੀ ਲਾਗਤ 2024 ਵਿੱਚ ਹੀ 60 ਮਿਲੀਅਨ ਡਾਲਰ ਸੀ। ਰਿਪੋਰਟ ਵਿੱਚ ਪਾਇਆ ਗਿਆ ਹੈ ਕਿ ਮੌਜੂਦਾ ਸਿਕ ਲੀਵ ਮਾਡਲ ਨੂੰ ਕੰਮ ਤੇ ਵਾਪਸ ਆਉਣ ਲਈ ਫਾਈਨੈਂਸ਼ੀਅਲ ਇਨਸੈਂਟਿਵ ਦੀ ਪੇਸ਼ਕਸ਼ ਨਹੀਂ ਕਰਦਾ ਹੈ। ਇਹ ਸਿਫਾਰਿਸ਼ ਕਰਦਾ ਹੈ ਕਿ RCMP ਆਪਣੀਆਂ ਅਨਲਿਮਿਟਿਡ ਸਿਕ ਲੀਵ ਪਾਲਿਸੀ ਦੀ ਮੁੜ ਇੱਕ ਵਾਰ ਜਾਂਚ ਕਰੇ, ਜੋ ਪੂਰੀ ਤਨਖਾਹ ਦੀ ਪੇਸ਼ਕਸ਼ ਕਰਦੀਆਂ ਹਨ ਅਤੇ ਕਰਮਚਾਰੀਆਂ ਦੇ ਛੁੱਟੀ ਤੇ ਹੋਣ ਤੋਂ ਪਹਿਲਾਂ ਤੋਂ ਸਥਾਪਿਤ ਮਿਆਦ ਤੋਂ ਬਾਅਦ ਤਨਖਾਹ ਘਟਾਉਣ ਦੇ ਵਿਚਾਰ ਕਰੇ। ਰਿਪੋਰਟ ਵਿੱਚ ਐਡਮਿੰਟਨ ਪੁਲਿਸ ਸੇਵਾ ਤੋਂ ਇੰਸਪੀਰੇਸ਼ਨ ਜਾਂ ਐਡਮਿੰਟਨ ਪੁਲਿਸ ਸਰਵਿਸਿਜ਼ ਦੇ ਮਾਡਲ ਤੋਂ ਇੰਸਪੀਰੇਸ਼ਨ ਲੈਣ ਲਈ ਵੀ ਕਿਹਾ ਗਿਆ ਹੈ, ਕਿਉਂਕਿ ਜਿਹੜਾ ਐਡਮਿੰਟਨ ਪੁਲਿਸ ਸਰਵਿਸਿਜ਼ ਦਾ ਮਾਡਲ ਹੈ, ਉਹ ਦਰਸਾਉਂਦਾ ਹੈ ਕਿ ਤਨਖਾਹ ਨੂੰ 90% ਜਾਂ 75% ਤੱਕ ਘਟਾ ਦਿੱਤਾ ਜਾਵੇ ਜਦੋਂ ਆਫੀਸਰ ਛੁੱਟੀ ਤੇ ਹੈਗਾ 80 ਦਿਨਾਂ ਤੋਂ ਵੱਧ ਦਿਨਾਂ ਲਈ। ਸੋ ਇਸ ਮਾਡਲ ਤੋਂ ਵੀ ਇਹਨਾਂ ਨੂੰ ਇੰਸਪੀਰੇਸ਼ਨ ਲੈਣ ਲਈ ਕਿਹਾ ਗਿਆ ਹੈ।
ਅਗਲੀ ਖਬਰ ਦੇ ਵਿੱਚ ਅਲਬਰਟਾ ਸਰਕਾਰ ਇਸ ਮਹੀਨੇ ਦੇ ਸ਼ੁਰੂ ਵਿੱਚ ਸੀਨੀਅਰ ਅਧਿਕਾਰੀਆਂ ਲਈ ਆਪਣੀ ਖਰਚਾ ਖੁਲਾਸਾ ਨੀਤੀ, ਯਾਨੀ ਕਿ ਐਕਸਪੈਂਸ ਡਿਸਕਲੋਜ਼ਰ ਪਾਲਿਸੀ ਵਿੱਚ ਕੀਤੀਆਂ ਗਈਆਂ ਤਬਦੀਲੀਆਂ ਨੂੰ ਰਿਵਰਸ ਕਰ ਰਹੀ ਹੈ ਅਤੇ ਟਰਾਂਸਪੇਰੈਂਸੀ ਵਧਾਉਣ ਦਾ ਇੱਕ ਵਾਰ ਫਿਰ ਮੁੜ ਕਦਮ ਚੱਕੂਗੀ। ਫਾਈਨਾਂਸ ਮਿਨਿਸਟਰ ਦੇ ਦਫ਼ਤਰ ਦਾ ਕਹਿਣਾ ਹੈ ਕਿ ਕੈਬਨਿਟ ਨੇ 19 ਅਗਸਤ ਨੂੰ ਮੀਟਿੰਗ ਕੀਤੀ ਅਤੇ ਟਰੈਵਲ ਅਤੇ ਖਰਚਿਆਂ ਲਈ ਜਨਤਕ ਖੁਲਾਸਾ ਨੀਤੀ ਦੇ ਪਹਿਲੇ ਵਰਜ਼ਨ ਨੂੰ ਮੁੜ ਅਪਣਾਉਣ ਦਾ ਫੈਸਲਾ ਕੀਤਾ, ਜਦੋਂ ਕਿ ਸ਼ੁਰੂਆਤੀ ਤਬਦੀਲੀਆਂ ਵੱਲ ਲੈ ਜਾਣ ਵਾਲੀਆਂ ਚਿੰਤਾਵਾਂ ਨੂੰ ਵੀ ਸੰਬੋਧਿਤ ਕਰਦਾ ਸੀ। ਦੱਸ ਦਈਏ ਕਿ ਪ੍ਰੋਵਿੰਸ ਯਾਨੀ ਕਿ ਸੂਬੇ ਨੇ 1 ਅਗਸਤ ਨੂੰ ਨੀਤੀ ਦਾ ਇੱਕ ਅਪਡੇਟ ਕੀਤਾ ਵਰਜ਼ਨ ਪੋਸਟ ਕੀਤਾ ਸੀ, ਜਿਸ ਵਿੱਚ ਪ੍ਰੀਮੀਅਰ, ਮੰਤਰੀਆਂ, ਸਹਿਯੋਗੀ ਮੰਤਰੀਆਂ ਤੇ ਉਹਨਾਂ ਦੇ ਰਾਜਨੀਤਿਕ ਸਟਾਫ ਲਈ 100 ਡਾਲਰ ਤੋਂ ਵੱਧ ਦੇ ਭੁਗਤਾਨ ਕੀਤੇ ਖਰਚਿਆਂ ਲਈ ਰਸੀਦਾਂ ਪੋਸਟ ਕਰਨ ਦੀ ਜ਼ਰੂਰਤ ਨੂੰ ਹਟਾ ਦਿੱਤਾ ਗਿਆ ਸੀਗਾ। ਫਾਈਨਾਂਸ ਮੰਤਰੀ ਦੇ ਦਫ਼ਤਰ ਨੇ ਕਿਹਾ ਸੀ ਕਿ ਇਹ ਤਬਦੀਲੀਆਂ ਆਫੀਸਰਸ, ਅਧਿਕਾਰੀਆਂ ਦੀ ਸੁਰੱਖਿਆ ਦੀ ਰੱਖਿਆ ਲਈ ਸੀਗੀ, ਕਿਉਂਕਿ ਜਦੋਂ ਵੀ ਰਸੀਪਟ ਪੋਸਟ ਹੁੰਦੀ ਸੀਗੀ ਤਾਂ ਉਹਨਾਂ ਦੇ ਵਿੱਚ ਉਹਨਾਂ ਦੇ ਹੋਟਲ ਦੇ ਨਾਮ ਵੀ ਜਨਤਕ ਤੌਰ ਤੇ ਲੋਕਾਂ ਨੂੰ ਦਿਖਾਣੇ ਪੈਂਦੇ ਸੀਗੇ ਤੇ ਹੋਟਲ ਦੇ ਨਾਮ ਆਉਣ ਤੇ ਚਿੰਤਾਵਾਂ ਵੱਧਦੀਆਂ ਸੀਗੀਆਂ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ। ਸਰਕਾਰ ਦਾ ਹੁਣ ਕਹਿਣਾ ਹੈ ਕਿ ਹੁਣ ਉਹ ਇਹ ਯਕੀਨੀ ਬਣਾਉਣ ਤੇ ਧਿਆਨ ਕੇਂਦਰਿਤ ਕਰੇਗੀ ਕਿ ਹੋਟਲ ਦੇ ਪਤੇ ਆਨਲਾਈਨ ਪੋਸਟ ਕੀਤੀਆਂ ਗਈਆਂ ਰਸੀਦਾਂ ਤੇ ਸੋਧੇ ਜਾਣ। ਕੈਬਨਿਟ ਨੇ ਇੱਕ ਖਰਚਾ ਪੋਸਟਿੰਗ ਨੀਤੀ ਦੀ ਮਹੱਤਵਤਾ ਨੂੰ ਪਛਾਣਿਆ, ਜੋ ਸੁਰੱਖਿਆ ਅਤੇ ਟਰਾਂਸਪੇਰੈਂਸੀ ਦੋਵਾਂ ਨੂੰ ਪ੍ਰਾਪਤ ਕਰਦੀ ਹੈ। Minister of Treasury Board and Finance Marissa Breeze ਨੇ 20 ਅਗਸਤ ਨੂੰ ਇੱਕ ਬਿਆਨ ਦੇ ਵਿੱਚ ਇਹ ਸਟੇਟਮੈਂਟ ਦਿੱਤੀ। ਅਲਬਰਟਨਸ ਉਮੀਦ ਕਰਦੇ ਹਨ ਅਤੇ ਮੰਗ ਕਰਦੇ ਹਨ ਕਿ ਜਦੋਂ ਵੀ ਕੋਈ ਪ੍ਰੀਮੀਅਰ, ਉਸ ਦੀ ਕੈਬਨਿਟ ਜਾਂ ਸੀਨੀਅਰ ਸਟਾਫ ਖਰਚਿਆਂ ਦੇ ਦਾਅਵੇ ਕਰਦੇ ਹਨ, ਜੋ ਕਿ ਜਨਤਾ ਦੇ ਹੀ ਜੇਬਾਂ ਤੋਂ ਨਿਕਲਦੇ ਹਨ ਜਾਂ ਜਨਤਾ ਦੀ ਹੀ ਜੇਬਾਂ ਤੋਂ ਰੀਇੰਬਰਸ ਕੀਤੇ ਜਾਂਦੇ ਹਨ, ਤਾਂ ਰਸੀਦਾਂ ਦੇਖਣੀਆਂ ਜ਼ਰੂਰੀ ਨੇ ਤੇ ਦੇਖਣੀਆਂ ਚਾਹੀਦੀਆਂ ਨੇ। ਆਨਲਾਈਨ ਵੀ ਪੋਸਟ ਹੋਣੀਆਂ ਬਹੁਤ ਜ਼ਰੂਰੀ ਨੇ। ਅਲਬਰਟਨਸ ਇਹ ਉਮੀਦ ਕਰਦੇ ਹਨ ਕਿ ਜਦੋਂ ਵੀ ਕੋਈ ਪ੍ਰੀਮੀਅਰ, ਕੋਈ ਮੰਤਰੀ ਜਾਂ ਕੋਈ ਵੀ ਉਹਨਾਂ ਦੇ ਸਟਾਫ ਦਾ ਸੀਨੀਅਰ ਬੰਦਾ ਕਿਸੇ ਵੀ ਟ੍ਰਿਪ ਤੇ ਜਾਂਦਾ ਹੈ, ਕਿਤੇ ਵੀ ਕੋਈ ਖਰਚਾ ਕਰਦਾ ਹੈ, ਜਿਹੜਾ ਕਿ ਖਰਚਾ ਲੋਕਾਂ ਦੀਆਂ ਹੀ ਜੇਬਾਂ ਤੋਂ ਰੀਇੰਬਰਸ ਜਾਂ ਭਰਿਆ ਜਾਂਦਾ, ਤਾਂ ਉਸ ਦੀ ਇੱਕ ਰਸੀਪਟ ਜ਼ਰੂਰ ਪੇਸ਼ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਟਰਾਂਸਪੇਰੈਂਸੀ ਰਵੇ ਤੇ ਪਤਾ ਲੱਗੇ ਕਿ ਕਿੱਥੇ ਗਏ ਤੇ ਕਿਉਂ ਗਏ। ਹੋਟਲ ਦਾ ਨਾਮ ਵੀ ਉਹਨਾਂ ਨੇ ਕਿਹਾ ਕਿ ਹੁਣ ਜ਼ਰੂਰ ਦੱਸਿਆ ਜਾਣਾ ਚਾਹੀਦਾ ਹੈ। ਐਨਡੀਪੀ ਦੀ ਹਾਊਸ ਲੀਡਰ ਕ੍ਰਿਸਟੀਨਾ ਗ੍ਰੇ ਨੇ 15 ਅਗਸਤ ਨੂੰ ਸੋਸ਼ਲ ਮੀਡੀਆ ਤੇ ਦਿੱਤੇ ਇੱਕ ਬਿਆਨ ਦੇ ਵਿੱਚ ਇਹ ਸਟੇਟਮੈਂਟ ਦਿੱਤੀ। ਅਗਲੀ ਖਬਰ ਇੱਕ ਬੜੀ ਹੈਰਾਨ ਕਰ ਦੇਣ ਵਾਲੀ ਖਬਰ ਹੈ ਜੀ, ਕਿਉਂਕਿ ਮੌਂਟਰੀਅਲ ਦੇ ਇੱਕ ਮਾਈਨਰ ਨੇ, ਯਾਨੀ ਕਿ ਇੱਕ ਬੱਚਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹਨੇ ਇੱਕ ਬਹੁਤ ਵੱਡਾ ਟੈਰਰਿਜ਼ਮ ਐਕਟ ਪਲਾਨ ਕਰਨ ਦੀ ਪੂਰੀ ਸਾਜ਼ਿਸ਼ ਰਚੀ ਸੀ ਤੇ ਬਹੁਤ ਸਹੀ ਸਮੇਂ ਤੇ ਪੁਲਿਸ ਨੇ ਉਹਨੂੰ ਫੜ ਲਿਆ। ਹਾਲਾਂਕਿ ਪੁਲਿਸ ਨੇ ਕਿਹਾ ਕਿ ਜਨਤਾ ਨੂੰ ਕੋਈ ਖਤਰਾ ਨਹੀਂ ਸੀਗਾ, ਲੇਕਿਨ ਉਸ ਦੇ ਸੰਬੰਧ ਕਾਫੀ ਉੱਚ ਟੈਰਰਿਜ਼ਮ ਦੇ ਲੋਕਾਂ ਦੇ ਨਾਲ ਦੱਸੇ ਜਾ ਰਹੇ ਨੇ। ਦੱਸ ਦਈਏ, ਆਰਸੀਐਮਪੀ ਦਾ ਕਹਿਣਾ ਹੈ ਕਿ ਉਹਨਾਂ ਨੇ ਅੱਤਵਾਦ ਨਾਲ ਸੰਬੰਧਿਤ ਦੋਸ਼ਾਂ ਵਿੱਚ ਮੌਂਟਰੀਅਲ ਦੇ ਇੱਕ ਨਾਬਾਲਿਗ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਕੋਟੇ ਡੇ ਨਗੀਸ ਨੋਟਰਦਾਮ ਦੇ ਗ੍ਰੋਸੇ ਬੋਰੋ ਤੋਂ ਦੁਪਹਿਰ 1 ਵੱਜ ਕੇ 25 ਮਿੰਟ ਦੇ ਕਰੀਬ ਨੌਜਵਾਨ ਨੂੰ ਗ੍ਰਿਫਤਾਰ ਕੀਤਾ। ਕਾਰਪੋਰਲ ਐਰਿਕ ਗ੍ਰਾਸੇ ਦਾ ਕਹਿਣਾ ਹੈ ਕਿ ਨੌਜਵਾਨ ਨੇ ਇਸਲਾਮਿਕ ਸਟੇਟ ਪ੍ਰਤੀ ਵਫਾਦਾਰੀ ਦਾ ਵਾਅਦਾ ਕੀਤਾ ਸੀ ਅਤੇ ਅੱਤਵਾਦੀ ਸਮੂਹ ਵੱਲੋਂ ਘੱਟੋ-ਘੱਟ ਇੱਕ ਹਮਲਾ ਕਰਨ ਲਈ ਉਹ ਤਿਆਰ ਸੀ। 40 ਪੁਲਿਸ ਆਫੀਸਰਸ ਦਾ ਸੰਗਠਨ ਗਿਆ ਸੀਗਾ ਇਸ ਨੌਜਵਾਨ ਨੂੰ, ਇਸ ਨਾਬਾਲਿਗ ਨੂੰ ਗ੍ਰਿਫਤਾਰ ਕਰਨ ਲਈ।
ਉਸਨੇ ਅਰੈਸਟ ਸਮੇਂ ਕੋਈ ਵੀ ਭੱਜਣ ਦੀ ਕੋਸ਼ਿਸ਼ ਜਾਂ ਕੁਝ ਵੀ ਰੈਜ਼ਿਸਟ ਨਹੀਂ ਕੀਤਾ ਤੇ ਚੁੱਪਚਾਪ ਸਰੈਂਡਰ ਕਰ ਦਿੱਤਾ। ਮੌਂਟਰੀਅਲ ਦੇ ਕੁਝ ਗਰੁੱਪਸ ਦੇ ਵਿਰੁੱਧ ਇਹ ਇੱਕ ਅਟੈਕ ਪਲਾਨ ਕਰ ਰਿਹਾ ਸੀਗਾ। ਹਾਲੇ ਇਹਦੇ ਤੇ ਵਿਸਥਾਰਪੂਰਵਕ ਹੋਰ ਵੇਰਵੇ ਨਹੀਂ ਦਿੱਤੇ ਗਏ ਨੇ। ਉਸਨੇ ਸੋਸ਼ਲ ਮੀਡੀਆ ਤੇ ਵੀ ਆਪਣੇ ਬਹੁਤ ਕੁਝ ਥ੍ਰੈਟਨਿੰਗ ਕਮੈਂਟ ਵਾਲੇ ਪੋਸਟ ਪਾਏ ਸੀਗੇ ਤੇ ਕਮੈਂਟ ਵੀ ਜਾਰੀ ਕੀਤੇ ਸੀਗੇ। ਕਾਰਪੋਰਲ ਨੇ ਦੱਸਿਆ ਕਿ ਇੱਕ ਇੰਟਰਵਿਊ ਵਿੱਚ ਉਹਨਾਂ ਨੇ ਦੱਸਿਆ ਕਿ ਨੌਜਵਾਨ ਨੇ AK-47 ਵਰਗੇ ਹਥਿਆਰ ਖਰੀਦਣ ਦਾ ਵੀ ਇਰਾਦਾ ਕਰ ਲਿਆ ਸੀਗਾ ਅਤੇ ਹਥਿਆਰ ਕਿੱਥੋਂ ਖਰੀਦ ਰਹੇ ਨੇ, ਇਸ ਤੇ ਵੀ ਪਤਾ ਲਵਾ ਲਿਆ ਸੀ। ਜਾਂਚ ਪਿਛਲੇ ਅਪ੍ਰੈਲ ਵਿੱਚ ਸ਼ੁਰੂ ਹੋਈ ਸੀ ਅਤੇ ਕਾਰਪੋਰਲ ਦਾ ਕਹਿਣਾ ਹੈ ਕਿ ਜਨਤਾ ਕਦੇ ਵੀ ਖਤਰੇ ਵਿੱਚ ਨਹੀਂ ਸੀਗੀ। ਦੋਸ਼ੀ ਨੂੰ ਵੀਰਵਾਰ ਨੂੰ ਯੁਵਾ ਅਦਾਲਤ ਵਿੱਚ 3 ਮਹੀਨਿਆਂ ਵਿੱਚ ਪੇਸ਼ ਕੀਤਾ ਗਿਆ ਹੈ ਅਤੇ ਅੱਤਵਾਦੀ ਉਦੇਸ਼ਾਂ ਲਈ ਜਾਇਦਾਦ ਜਾਂ ਸੇਵਾ ਪ੍ਰਦਾਨ ਕਰਨਾ ਜਾਂ ਉਪਲਬਧ ਕਰਵਾਉਣਾ, ਕਿਸੇ ਅੱਤਵਾਦੀ ਸਮੂਹ ਦੀ ਗਤੀਵਿਧੀ ਵਿੱਚ ਹਿੱਸਾ ਲੈਣਾ ਅਤੇ ਕਿਸੇ ਅੱਤਵਾਦੀ ਗਤੀਵਿਧੀ ਨੂੰ ਸੁਵਿਧਾਜਨਕ ਬਣਾਉਣਾ ਦੇ ਦੋਸ਼ ਉਸ ਤੇ ਲਗਾਏ ਗਏ ਨੇ। ਹੁਣ ਕੁਝ ਖਬਰਾਂ ਸੰਖੇਪ ਦੇ ਵਿੱਚ। ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਦਾ ਕਹਿਣਾ ਹੈ ਕਿ ਉਹ ਪੀਪਲਜ਼ ਰਿਪਬਲਿਕ ਆਫ ਚਾਈਨਾ ਨੂੰ ਆਪ ਵਿਜ਼ਿਟ ਕਰਨਗੇ, ਆਪ ਉੱਥੇ ਟਰੈਵਲ ਕਰਨਗੇ ਤਾਂ ਕਿ ਉਹ ਕੈਨੋਲਾ ਦੇ ਤੇਲ ਤੇ ਲਗਾਏ ਟੈਰਿਫ ਨੂੰ ਘਟਾਉਣ ਤੇ ਗੱਲਬਾਤ ਕਰ ਪਾਣ। ਅਗਲੀ ਖਬਰ ਦੇ ਵਿੱਚ ਬੁੱਧਵਾਰ ਨੂੰ ਫਿਨਲੈਂਡ ਵਿੱਚ ਇੱਕ ਸਟੀਲ ਕਟਿੰਗ ਸਮਾਰੋਹ ਵਿੱਚ ਡਿਗਨਿਟਰੀਜ਼ ਨੇ ਇੱਕ ਨਵੇਂ ਕੈਨੇਡੀਅਨ ਆਈਸ ਬ੍ਰੇਕਰ ਤੇ ਕੰਮ ਦੀ ਸ਼ੁਰੂਆਤ ਕੀਤੀ, ਜਿਸ ਦਾ ਨਾਮ ਪੋਲਰ ਮੈਕਸ ਹੈ ਅਤੇ ਆਰਕਟਿਕ ਡਿਫੈਂਸ ਨੂੰ ਮਜ਼ਬੂਤ ਕਰੂਗਾ। ਉਸ ਤੋਂ ਅਗਲੀ ਖਬਰ ਦੇ ਵਿੱਚ ਜੀ, ਟੋਰਾਂਟੋ ਦੇ ਕਈ ਸਟੋਰਾਂ ਵਿੱਚ ਲੁੱਟ ਹੋਣ ਦੇ ਮਾਮਲੇ 'ਚ ਇੱਕ 14 ਸਾਲਾ ਬੱਚੇ ਨੂੰ ਲਗਭਗ 20 ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਅੱਜ ਦੀ ਅਖੀਰਲੀ ਖਬਰ ਦੇ ਵਿੱਚ ਜੀ, ਕਾਨੂੰਨ ਅਧੀਨ ਆਪਣਾ ਸਟੇਟਸ ਤਿਆਗਣ ਵਾਲੇ ਲੋਕਾਂ ਦੇ ਵੰਸ਼ਜਾਂ ਦੁਆਰਾ ਇੱਕ ਸਫਲ ਕਾਨੂੰਨੀ ਚੁਣੌਤੀ ਤੋਂ ਬਾਅਦ BC supreme court ਨੇ ਕੈਨੇਡੀਅਨ ਸਰਕਾਰ ਨੂੰ ਅਪ੍ਰੈਲ 2026 ਤੱਕ ਦਾ ਸਮਾਂ ਦਿੱਤਾ ਹੈ ਕਿ ਉਹ ਆਪਣੀ ਇੰਡੀਅਨ ਐਕਟ ਨੂੰ Charter of Rights and Freedoms ਦੀ ਪਾਲਣਾ ਵਿੱਚ ਲਿਆਉਣ ਲਈ ਬਦਲੇ ਤੇ ਇਸ ਤੇ ਛੇਤੀ ਕੰਮ ਕਰਨਾ ਸ਼ੁਰੂ ਕਰੇ। ਅੱਜ ਦਾ ਕੈਨੇਡੀਅਨ ਨਿਊਜ਼ ਬੁਲੇਟਿਨ ਇੱਥੇ ਹੀ ਸਮਾਪਤ ਹੁੰਦਾ ਹੈ। ਅੱਜ ਦਾ Canadian News Bulletin was sponsored and brought to you by Pawan Badesha from Royalta Lee Page, Noralta Real Estate, Edmonton, and co-sponsored by Manjeet Deol Realtor, Calgary ਤੋਂ। ਅੱਜ ਦੇ ਨਿਊਜ਼ ਬੁਲੇਟਿਨ ਤੋਂ ਮੈਂ ਲੈਣੀ ਇਜਾਜ਼ਤ, ਕੱਲ੍ਹ ਮਿਲਾਂਗੀ। ਸਤਿ ਸ਼੍ਰੀ ਅਕਾਲ।